ਬਠਿੰਡਾ ਮਲੋਟ ਰੋਡ ਤੇ ਉਸ ਸਮੇਂ ਸਨਸਨੀ ਦਾ ਮਾਹੌਲ ਫੈਲ ਗਿਆ, ਜਦੋਂ ਇਹ ਅਟੈਚੀ ਵਿੱਚ ਬੰਦ ਇੱਕ ਨੌਜਵਾਨ ਲੜਕੀ ਦੀ ਲਾਸ਼ ਬਰਾਮਦ ਹੋਈ। ਜਾਣਕਾਰੀ ਅਨੁਸਾਰ ਬਠਿੰਡਾ ਮਲੋਟ ਰੋਡ ਤੇ ਝਾੜੀਆਂ ਵਿੱਚ ਇੱਕ ਅਟੈਚੀ ਨੂੰ ਕੁਝ ਕੁੱਤੇ ਖਿੱਚ ਰਹੇ ਸਨ, ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ। ਸੂਚਨਾ ਮਿਲਣ ਤੇ ਪੁਲਿਸ ਦੇ ਅਧਿਕਾਰੀ ਅਤੇ ਐਸਐਸਪੀ ਬਠਿੰਡਾ ਮੌਕੇ ਤੇ ਪਹੁੰਚੇ ਤੇ ਜਦੋਂ ਅਟੈਚੀ ਨੂੰ ਖੋਲ੍ਹ ਕੇ ਵੇਖਿਆ ਗਿਆ ਤਾਂ ਉਸ ਵਿੱਚ ਇੱਕ ਨੌਜਵਾਨ ਲੜਕੀ ਦੀ ਲਾਸ਼ ਪਈ ਹੋਈ ਸੀ, ਜੋ ਅੱਧੀ ਜਲੀ ਹੋਈ ਸੀ। ਅੰਦਾਜ਼ਾ ਲਗਾਇਆ ਜਾ ਰਿਹਾ ਕਿਸੇ ਵਿਅਕਤੀ ਵੱਲੋਂ ਕਤਲ ਕਰਨ ਤੋਂ ਬਾਅਦ ਉਸ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਅਤੇ ਉਸ ਤੋਂ ਬਾਅਦ ਅਟੈਚੀ ਵਿੱਚ ਬੰਦ ਕਰਕੇ ਝਾੜੀਆਂ ਵਿੱਚ ਸੁੱਟ ਦਿੱਤਾ ਗਿਆ। ਸੂਚਨਾ ਮਿਲਣ ਤੇ ਫੋਰੈਂਸਿਕ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਅਤੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਜਿਹੜੀ ਹੈ ਬਹਿਮਣ ਦੀਵਾਨੇ ਆਊਟਲੈਟਸ ਤੋਂ ਅਗਲੇ ਪਾਸੇ ਇੱਕ ਅਟੈਚੀ ਦੇ ਵਿੱਚ ਇੱਕ ਲੜਕੀ ਦੀ ਕੋਈ ਬੋਡੀ ਪਈ ਜਾਪਦੀ ਹੈ। ਜਦੋਂ ਅਸੀਂ ਆ ਕੇ ਚੈੱਕ ਕੀਤਾ ਤਾਂ ਉਹਦੇ ਲੜਕੀ ਦੀ ਇੱਕ ਡੈੱਡ ਬੋਡੀ ਸੀਗੀ ਉਹਦੇ ਵਿੱਚ, ਜਿਹਨੂੰ ਮਾਰ ਕੇ ਜਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਜਾਪਦੀ ਹੈ। ਤੇ ਅਸੀਂ ਫੋਰੈਂਸਿਕ ਟੀਮ ਨੂੰ, ਡੌਗ ਸਕੁਐਡ ਨੂੰ, ਫਿੰਗਰਪ੍ਰਿੰਟਸ ਨੂੰ, ਸਾਰਿਆਂ ਨੂੰ ਇੱਥੇ ਬੁਲਾ ਲਿਆ। ਅਸੀਂ ਇੱਥੇ ਜਾਂਚ ਕਰ ਰਹੇ ਹਾਂ ਜੀ। ਇਹ ਲੜਕੀ ਹੈ, ਤਕਰੀਬਨ ਉਮਰ ਅਪਰੋਕਸੀਮੇਟਲੀ 20 ਸਾਲ ਲੱਗਦੀ ਹੈ ਇਹਦੀ, ਤੇ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ ਵੀ ਕੀ ਮਾਮਲਾ ਹੈਗਾ, ਕਿਵੇਂ ਹੋਇਆ।
ਕੋਈ ਨਿਸ਼ਾਨ ਨਿਸ਼ੂਨ ਕੋਈ ਇਸ ਤਰ੍ਹਾਂ ਦੇ ਮਿਲੇ ਜੀ?
ਇਹਦੇ ਨਿਸ਼ਾਨ, ਇੱਕ ਤਾਂ ਇਹਦੇ ਇੱਥੇ ਟੈਟੂ ਬਣਿਆ ਹੋਇਆ ਜੀ, ਮਤਲਬ ਗਲੇ ਤੋਂ ਥੋੜਾ ਨੀਚੇ, ਜਿਹਦੇ ਕਾਕੂ ਲਿਖਿਆ ਹੋਇਆ ਹੈ। ਕਾਕੂ ਲਿਖਿਆ ਤੇ ਨਾਲ ਉਹਦੇ ਇੱਕ ਹਾਰਟ ਦਾ ਨਿਸ਼ਾਨ ਜਿਹਾ ਛੋਟਾ ਜਿਹਾ ਬਣਿਆ ਹੋਇਆ। ਉਹ ਇੱਕ ਟੈਟੂ ਹੈਗਾ ਬਸ, ਹੋਰ ਕੋਈ ਇਹਦੇ ਕੋਲ ਕਾਗਜ਼ ਪੱਤਰ ਕੁਝ ਨਹੀਂ ਹੈਗਾ ਜੀ।
ਕੋਈ ਸੱਟ ਫੇਟ ਦੇ ਨਿਸ਼ਾਨ ਜਾਂ ਕੋਈ
ਕੁਝ ਜਾਪਦੇ ਆ ਜੀ, ਜਿਵੇਂ ਬਚਾਉਣ ਕਰਕੇ ਕਲੀਅਰ ਨਹੀਂ ਪਤਾ ਲੱਗ ਰਿਹਾ, ਪਰ ਕੁਛ ਐਂ ਲੱਗਦਾ ਡੂੰਘੇ ਜ਼ਖਮ ਹੁੰਦੇ ਆ। ਉਹ ਫੋਰੈਂਸਿਕ ਟੀਮ ਸਾਡੀ ਆ ਚੁੱਕੀ ਹੈ, ਉਹ ਤੋਂ ਅਸੀਂ ਰਿਪੋਰਟ ਲੈ ਕੇ ਆਪ ਜੀ ਨਾਲ ਸਾਂਝੀ ਕਰ ਦਿਆਂਗੇ।
ਸਰ, ਇਹ ਮਿਲੀ ਕਿੱਥੇ ਆ ਜੀ?
ਇਹ ਬਹਿਮਣ ਦੀਵਾਨੇ ਤੋਂ ਆਊਟਲੈਟਸ ਬਣਦੇ ਪਏ ਆ ਜੀ, ਆਊਟਲੈਟ ਤੋਂ ਤਕਰੀਬਨ 50 ਮੀਟਰ ਅੱਗੇ ਹੈ।
ਇਹ ਕਿੰਨੀ ਕੁ ਪੁਰਾਣੀ ਬੋਡੀ ਹੈ?
ਕੋਈ ਜ਼ਿਆਦਾ ਪੁਰਾਣੀ ਨਹੀਂ ਹੈ ਜੀ, ਉਹ ਕੋਈ ਨਾ ਕੋਈ ਬੈਡ ਸਮੈਲ ਹੈ, ਕੁਛ ਨਹੀਂ ਹੈ, ਤੱਕ ਫਰੈਸ਼ ਹੀ ਲੱਗਦੀ ਹੈ।
ਕਿਸੇ ਨੇ ਕੰਪਲੇਂਟ ਕੀਤੀ ਕਿ ਵੀ ਲੜਕੀ ਗੁੰਮ ਹੋਈ ਹੈ?
ਨਹੀਂ ਜੀ, ਅਜੇ ਤੱਕ ਨਹੀਂ ਕੋਈ। ਤੇ ਅਸੀਂ ਆਸੇ-ਪਾਸੇ ਦੂਜੇ ਜ਼ਿਲ੍ਹੇ ਨਾਲ ਵੀ, ਨਾਲ ਜਿਹੜੇ ਥਾਣੇ ਹੈ, ਜਿਹੜੇ ਸਾਡੇ ਸਰਾਊਂਡਿੰਗ ਕੋਈ ਵੀ ਪੁਲਿਸ ਸਟੇਸ਼ਨ ਹੈਗੇ, ਚਾਹੇ ਹਰਿਆਣੇ 'ਚ ਹੈ, ਸਾਰਿਆਂ ਨਾਲ ਅਸੀਂ ਰਾਬਤਾ ਕਾਇਮ ਕਰਾਂਗੇ ਵੀ ਕੋਈ ਮਿਸਿੰਗ ਲੜਕੀ ਹੈ ਤਾਂ ਪਤਾ ਲੱਗੇ। ਅਸੀਂ ਤੁਹਾਡੇ ਜਰੀਏ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹਦੇ ਗਰਦਨ ਤੇ ਥੋੜਾ ਨੀਚੇ ਕਾਕੂ ਲਿਖਿਆ ਹੋਇਆ ਇੰਗਲਿਸ਼ ਦੇ ਵਿੱਚ KAKU, ਜਿੱਥੇ ਕਿ ਹਾਰਟ ਦਾ ਉਹ ਬਣਿਆ ਹੋਇਆ ਹੈਗਾ, ਜੇ ਕਿਸੇ ਨੂੰ ਕੋਈ ਲੱਗਦਾ ਤਾਂ ਸਾਡੀ ਹੈਲਪ ਕੀਤੀ ਜਾਵੇ ਉਹਨੂੰ ਟ੍ਰੇਸ ਕਰਾਉਣ ਦੇ ਵਿੱਚ।